ਸ਼ਹੀਦਾਂ ਦੇ ਸਰਤਾਜ ਧਿਆਵਾਂ ਪੰਜਵੇਂ ਸਤਿਗੁਰ ਅਰਜਨਾ, ਤੱਤੀ ਤਵੀ ਤੇ ਲਾ ਸਮਾਧੀ ਲੱਗੇ ਜ਼ੁਲਮ ਨੂੰ ਵਰਜਣਾ।
ਹੋ ਮਰਦ ਅਕਾਲੀ ਸੰਤ ਸਿਪਾਹੀ ਬਣ ਗਏ ਧਰਮ ਪੁਜਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਹੋ ਸ਼ਹੀਦਾਂ ਦੇ ਸਰਤਾਜ ਧਿਆਵਾਂ ਪੰਜਵੇਂ ਸਤਿਗੁਰ ਅਰਜਨਾ, ਤੱਤੀ ਤਵੀ ਤੇ ਲਾ ਸਮਾਧੀ ਲੱਗੇ ਜ਼ੁਲਮ ਨੂੰ ਵਰਜਣਾ।
ਹੋ ਮਰਦ ਅਕਾਲੀ ਸੰਤ ਸਿਪਾਹੀ ਬਣ ਗਏ ਧਰਮ ਪੁਜਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਹੋ ਛੇਵੇਂ ਸਤਿਗੁਰ ਹਰ ਗੋਬਿੰਦ ਨੇ ਪੈਣੀਆਂ ਦੋ ਤਲਵਾਰਾਂ, ਚੰਦੂ ਤਾਈਂ ਪਾ ਨਕੇਲਾਂ ਫੇਰਿਆ ਵਿੱਚ ਬਾਜ਼ਾਰਾਂ।
ਉਹ ਸੱਜੇ ਪਾਸੇ ਰਹੇ ਜਿਨ੍ਹਾਂ ਦੇ ਬਿਧੀ ਚੰਦ ਬਲਕਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਹੋ ਪੰਡਤਾਂ ਦੀ ਫਰਿਆਦ ਮੰਨ ਕੇ ਤੁਰ ਪਏ ਸਤਿਗੁਰ ਨਾਵੇਂ, ਦਿੱਲੀ ਚੌਂਕ ਚਾਂਦਨੀ ਅੰਦਰ ਬੈਠੇ ਤੇਗ ਦੀ ਛਾਵੇਂ।
ਹੋ ਮਤੀ ਦਾਸ ਤੇ ਭਾਈ ਦਿਆਲੇ ਸਖਤੀ ਨਾਲ ਸਹਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਹੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਲਾਲ ਕੌਮ ਤੋਂ ਵਾਰੇ, ਦੋ ਚਮਕੌਰ ਤੇ ਦੋ ਸਰਹਿੰਦ ਵਿੱਚ ਹੱਸ ਤੋਰ ਤੇ ਚਾਰੇ।
ਹੋ ਅੰਮ੍ਰਿਤ ਪਾਣ ਕਰਾ ਗਏ ਸਭ ਨੂੰ ਡਿੱਗੀ ਕੌਮ ਉਬਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਹੋ ਬੰਦਾ ਸਿੰਘ ਬਹਾਦਰ ਯੋਧੇ ਜਾ ਸਰਹਿੰਦ ਨੂੰ ਢਾਇਆ, ਜਿੰਨਾ ਸਾਡੀ ਅਣਖ ਵੰਗਾਰੀ ਉਹਨਾਂ ਨੂੰ ਸਮਝਾਇਆ।
harmandir sahib ਦੀ ਦੀਪ ਸਿੰਘ ਨੇ ਸਿਰ ਤੇ ਸ਼ਾਨ ਸਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਸਿੱਖ ਰਾਜ ਦੀ ਮਹਾਰਾਜੇ ਰਣਜੀਤ ਨੇ ਵਾਗ ਸੰਭਾਲੀ, ਹਰੀ ਸਿੰਘ ਜਰਨੈਲ ਜਿਨ੍ਹਾਂ ਦਾ ਫੂਲਾ ਸਿੰਘ ਅਕਾਲੀ।
ਹੋ ਪਾਈ ਸ਼ਹੀਦੀ ਜਸ ਭਰਾਵੀਂ ਸ਼ਾਮ ਸਿੰਘ ਅਟਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਹੋ ਇਸ ਦੇਸ਼ ਦੀ ਰੱਤ ਪੀਣ ਲਈ ਜਦੋਂ ਸੋਚਿਆ ਗੈਰਾਂ, ਅੱਤ ਜ਼ੁਲਮ ਦੀ ਰੋਕਣ ਖਾਤਰ ਜਿਨ੍ਹਾਂ ਚਲਾਈਆਂ ਲਹਿਰਾਂ।
ਹੋ ਤੋੜ ਦਿੱਤੇ ਇਸ ਦੇਸ਼ ਚ ਜਿਨ੍ਹਾਂ ਨੇ ਗੋਰੇ ਹੰਕਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਸਾਡੇ ਯੋਧੇ ਸਿੰਘ ਸੂਰਮੇ ਕਰ ਗਏ ਨੇ ਕੁਰਬਾਨੀ, ਊਧਮ ਸਿੰਘ ਇੰਗਲੈਂਡ 'ਚ ਕਰ ਗਿਆ ਦੇਸ਼ ਦੀ ਕਾਇਮ ਨਿਸ਼ਾਨੀ।
ਉਹ ਮੁੜ ਨਾ ਆਇਆ ਇੱਧਰ ਸਾਡੀ ਜਿਸਨੇ ਅਣਖ ਵੰਗਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਸ਼ਮਾਂ ਦੇਖ ਕੇ ਆਉਂਦੇ ਰਹੇ ਜੋ ਬਣ ਕੌਮੀ ਪਰਵਾਨੇ, ਦੱਸ ਦਿੱਤਾ ਜਾਬਰ ਨੂੰ ਇੱਥੇ ਰਹਿ ਨਾ ਸਕਣ ਬੇਗਾਨੇ।
ਹੋ ਇਸ ਦੇਸ ਦੀ ਰਲ ਕੇ ਜਿੰਨਾ ਕੀਤੀ ਨਵੀਂ ਉਸਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਕਹਿੰਦਾ ਮਸਤ ਜਗੀਰ ਜਦੋਂ ਵੀ ਦੁਸ਼ਮਣ ਕੀਤੇ ਹੱਲੇ, ਕਈ ਜਿਸਮਾਂ ਨਾਲ ਬੰਬ ਬੰਨ ਕੇ ਪੈ ਗਏ ਟੈਂਕਾਂ ਥੱਲੇ।
ਹੋ ਮਿੰਦਰ ਸਿੰਘ ਜਸਵੀਰ ਸਿੰਘ ਦੀ ਸਿਫਤ ਕੀ ਲਿਖੇ ਲਖਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਜੁਗੋ।